ये फगवाड़ा से चलने के बाद पत्थर मारा ना? आपका नाम क्या है बेटा आपका? हाँ, सुप्रीत कौर। अच्छा, आपने देखा था पत्थर मारते हुए किसी को?
पत्थर देखा मैंने, वो वहाँ फार्मर्स के पास ही था।
फार्मर्स के पास पत्थर था।
हाँ, वो बंदा खड़ा था वहाँ पे सामने, छोटा बच्चा था हमारा।
उसने मारा?
हाँ, देखा था सामने, खेत के पास से थोड़ा।
ये चीज, ये तो कुछ गलत ही लग रहा है ये चीज। इसकी इंक्वायरी प्लीज जल्दी से जल्दी करवाइए।
ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਬੰਦੇ ਭਾਰਤ ਐਕਸਪ੍ਰੈਸ, ਜਿਹਦਾ ਫਗਵਾੜੇ ਦੇ ਵਿੱਚ ਸਟਾਪੇਜ ਹੈਗਾ, ਉਹ ਸਟਾਪੇਜ ਤੋਂ ਜਦੋਂ ਮੂਵ ਕੀਤੀ ਹੈ ਤੇ ਕੁਝ ਦੂਰੀ ਤੇ ਜਾ ਕੇ ਉਹਦੇ C3 coach ਦੇ ਵਿੱਚ, ਉਹਦੇ ਸ਼ੀਸ਼ੇ ਦੇ ਵਿੱਚ ਇੱਕ ਪੱਥਰ ਲੱਗਣ ਦੀ ਇਨਫੋਰਮੇਸ਼ਨ ਸਾਨੂੰ ਮਿਲੀ ਸੀਗੀ। ਤੁਰੰਤ ਕਾਰਵਾਈ ਕਰਦੇ ਹਾਂ ਅਸੀਂ SHO city Phagwara ਤੇ RPF ਤੇ GRP ਦੇ ਇੰਚਾਰਜਸ ਨੂੰ ਨਾਲ ਲੈ ਕੇ ਅਸੀਂ ਜਿਹੜਾ ਹੈਗਾ ਸਪੌਟ ਤੇ ਆਏ ਹਾਂ। ਸਪੌਟ ਦਾ ਮੁਆਇਨਾ ਕੀਤਾ ਗਿਆ। ਮੁਆਇਨਾ ਕਰਨ ਤੇ ਇੱਥੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਐਜੀਟੇਸ਼ਨ ਸੰਬੰਧੀ ਜਾਂ ਪ੍ਰੋਟੈਸਟ ਸੰਬੰਧੀ ਕੋਈ ਵੀ ਜਿਹੜੀ ਚੀਜ਼ ਜਾਂ ਸਬੂਤ ਉਸ ਚੀਜ਼ ਦਾ ਨਹੀਂ ਮਿਲਿਆ।
ਫਗਵਾੜਾ ਤੋਂ ਲੁਧਿਆਣਾ ਸਾਈਡ ਜਾ ਰਹੀ ਬੰਦੇ ਭਾਰਤ ਐਕਸਪ੍ਰੈਸ ਵਿੱਚ ਕਿਸੇ ਅਣਪਛਾਤੇ ਵੱਲੋਂ ਪੱਥਰ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਸੂਚਨਾ ਮਿਲਦੇ ਸਾਰ ਹੀ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਵੱਲੋਂ ਸਮੇਤ SHO city, incharge GRP, incharge RPF ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਣ ਪਹੁੰਚੇ ਅਤੇ ਮੌਕੇ ਤੇ ਗੱਲਬਾਤ ਕਰਦਿਆਂ ਡੀਐਸਪੀ ਫਗਵਾੜਾ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬੰਦੇ ਭਾਰਤ ਐਕਸਪ੍ਰੈਸ ਜਦੋਂ ਫਗਵਾੜਾ ਸਟੇਸ਼ਨ ਤੋਂ ਚੱਲ ਕੇ ਥੋੜ੍ਹੀ ਹੀ ਦੂਰੀ ਤੇ ਗਈ ਤਾਂ ਕਿਸੇ ਨੇ ਬਾਹਰ ਤੋਂ ਟ੍ਰੇਨ ਦੇ ਸ਼ੀਸ਼ੇ ਵਿੱਚ ਪੱਥਰ ਮਾਰ ਦਿੱਤਾ, ਜਿਸ ਤੋਂ ਬਾਅਦ ਤੁਰੰਤ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਸਥਿਤੀ ਦਾ ਜਾਇਜ਼ਾ ਲਿਆ। ਉਹਨਾਂ ਦੱਸਿਆ ਕਿ ਇਸ ਸੰਬੰਧੀ ਮੌਕੇ ਤੋਂ ਕੋਈ ਵੀ ਸਬੂਤ ਨਹੀਂ ਮਿਲਿਆ ਹੈ। ਨਾਲ ਹੀ ਉਹਨਾਂ ਦੱਸਿਆ ਕਿ ਟ੍ਰੇਨ ਵਿਚਲੀ ਜੋ ਵੀਡੀਓ ਉਹਨਾਂ ਕੋਲ ਪਹੁੰਚੀ ਹੈ, ਉਸ ਵਿੱਚ ਇੱਕ ਵਿਅਕਤੀ ਕਹਿ ਰਿਹਾ ਹੈ ਕਿ ਜੋ ਟ੍ਰੇਨ ਵਿੱਚ ਪੱਥਰ ਵੱਜਿਆ ਹੈ ਤਾਂ ਉੱਥੇ ਇੱਕ ਛੋਟੇ ਲੜਕੇ ਨੂੰ ਦੇਖਿਆ ਗਿਆ ਸੀ। ਡੀਐਸਪੀ ਨੇ ਦੱਸਿਆ ਕਿ ਮਾਮਲਾ GRP ਅਤੇ RPF ਅਧੀਨ ਆਉਂਦਾ ਹੈ ਅਤੇ ਅਗਲੀ ਕਾਰਵਾਈ ਰੇਲਵੇ ਪੁਲਿਸ ਵੱਲੋਂ ਕੀਤੀ ਜਾਵੇਗੀ ਅਤੇ ਰੇਲਵੇ ਪੁਲਿਸ ਨੂੰ ਜ਼ਿਲ੍ਹਾ ਪੁਲਿਸ ਵੱਲੋਂ ਜੋ ਵੀ ਮਦਦ ਦੀ ਲੋੜ ਹੋਈ ਤਾਂ ਜ਼ਿਲ੍ਹਾ ਪੁਲਿਸ ਵੱਲੋਂ ਰੇਲਵੇ ਪੁਲਿਸ ਨੂੰ ਪੂਰਾ ਸਹਿਯੋਗ ਦਿੱਤਾ ਜਾਵੇਗਾ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਕੀ ਸਾਰਾ ਜਿਹੜਾ ਅੱਜ?
ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਬੰਦੇ ਭਾਰਤ ਐਕਸਪ੍ਰੈਸ, ਜਿਹਦਾ ਫਗਵਾੜੇ ਦੇ ਵਿੱਚ ਸਟਾਪੇਜ ਹੈਗਾ, ਉਹ ਸਟਾਪੇਜ ਤੋਂ ਜਦੋਂ ਮੂਵ ਕੀਤੀ ਹੈ ਤੇ ਕੁਝ ਦੂਰੀ ਤੇ ਜਾ ਕੇ ਉਹਦੇ C3 coach ਦੇ ਵਿੱਚ, ਉਹਦੇ ਸ਼ੀਸ਼ੇ ਦੇ ਵਿੱਚ ਇੱਕ ਪੱਥਰ ਲੱਗਣ ਦੀ ਇਨਫੋਰਮੇਸ਼ਨ ਸਾਨੂੰ ਮਿਲੀ ਸੀਗੀ। ਤੁਰੰਤ ਕਾਰਵਾਈ ਕਰਦੇ ਹਾਂ ਅਸੀਂ ਐਸਐਚਓ ਸਿਟੀ ਫਗਵਾੜਾ ਤੇ ਆਰਪੀਐਫ ਤੇ ਜੀਆਰਪੀ ਦੇ ਇੰਚਾਰਜਸ ਨੂੰ ਨਾਲ ਲੈ ਕੇ ਅਸੀਂ ਜਿਹੜਾ ਹੈਗਾ ਸਪੌਟ ਤੇ ਆਏ ਹਾਂ। ਸਪੌਟ ਦਾ ਮੁਆਇਨਾ ਕੀਤਾ ਗਿਆ। ਮੁਆਇਨਾ ਕਰਨ ਤੇ ਇੱਥੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਐਜੀਟੇਸ਼ਨ ਸੰਬੰਧੀ ਜਾਂ ਪ੍ਰੋਟੈਸਟ ਸੰਬੰਧੀ ਕੋਈ ਵੀ ਜਿਹੜੀ ਚੀਜ਼ ਜਾਂ ਸਬੂਤ ਉਸ ਚੀਜ਼ ਦਾ ਨਹੀਂ ਮਿਲਿਆ। ਤੇ ਇਸ ਤੋਂ ਇਲਾਵਾ ਜਿਹੜਾ ਟ੍ਰੇਨ ਦੇ ਵਿੱਚੋਂ ਜਿਹੜੀਆਂ ਵੀਡੀਓ ਸਾਡੇ ਕੋਲ ਆਈਆਂ, ਉਹਨਾਂ ਨੂੰ ਵੀ ਅਸੀਂ ਵਿਸ਼ਲੇਸ਼ਣ ਕੀਤਾ ਜਾ ਰਿਹਾ। ਜੋ ਪਤਾ ਲੱਗਾ ਹੈ ਕਿ ਉਹਦੇ ਵਿੱਚ ਜਿਹੜੇ ਯਾਤਰੀ ਸਨ, ਉਹਨਾਂ ਚੋਂ ਇੱਕ ਯਾਤਰੀ ਵਿੱਚੋਂ ਕਹਿ ਰਹੇ ਨੇ ਕਿ ਜਦੋਂ ਇਹ ਪੱਥਰ ਵੱਜਾ, ਉਦੋਂ ਉਹਨਾਂ ਨੇ ਕਿਸੇ ਛੋਟੇ ਬੱਚੇ ਨੂੰ ਲਾਗੇ ਖੜਾ ਪਾਇਆ। ਫਿਰ ਵੀ ਇਸ ਚੀਜ਼ ਜਿਹੜੀ ਘਟਨਾ ਦੀ, ਸਾਰੀ ਘਟਨਾ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਇਹ ਜਿਹੜਾ ਰਕਬਾ ਹੈਗਾ, ਇਹ ਆਰਪੀਐਫ ਤੇ ਜੀਆਰਪੀ ਦੀ ਹਦੂਦ ਦੇ ਅੰਦਰ ਆਉਂਦਾ, ਜੋ ਅਗਲੇਰੀ ਕਾਰਵਾਈ ਇਹਨਾਂ ਵੱਲੋਂ ਅਮਲ ਵਿੱਚ ਲਿਆਂਦੀ ਜਾਊਗੀ। ਤੇ ਇਸ ਤੋਂ ਇਲਾਵਾ ਜ਼ਿਲ੍ਹਾ ਪੁਲਿਸ ਵੱਲੋਂ ਜੋ ਵੀ ਮਦਦ ਆਰਪੀਐਫ ਤੇ ਜੀਆਰਪੀ ਨੂੰ ਚਾਹੀਦੀ ਹੈ, ਉਹ ਸਾਡੇ ਵੱਲੋਂ ਮੁਹੱਈਆ ਕਰਾਈ ਜਾਊਗੀ।
ਸਰ, ਹਾਦਸਾ ਕਿੰਨੇ ਵਜੇ ਹੋਇਆ?
ਇਹ 10, 10:15 ਦੇ ਕਰੀਬ ਜੀ ਸਾਡੇ ਕੋਲ ਇਨਫੋਰਮੇਸ਼ਨ ਆਈ।